ਪੀਬੀ ਇਕੱਤੀ ਜ਼ਿਲ੍ਹਾ ਮਾਨਸਾ ਦੇ ਹਾਲ ਤੇ ਚੰਦ ਲਾਈਨਾਂ ਜਿਹੜੀਆਂ ਲਿਖੀਆਂ ਨੇ, ਸੱਚੀਆਂ ਲੱਗੀਆਂ, ਸੱਚਾਈ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਇਗਨੋਰ ਕਰ ਦਿਓ। ਕਹਿੰਦਾ, ਸਿਆਸੀ ਇੱਕ ਆਵੇ ਇੱਕ ਜਾਵੇ, ਸਿਆਸੀ ਇੱਕ ਆਵੇ ਇੱਕ ਜਾਵੇ, ਗੱਲੀਂ ਬਾਤੀਂ ਲੱਗ ਜਾਂਦੇ ਲਾਰੇ, ਜ਼ਿਲ੍ਹਾ ਮਾਨਸਾ ਦੁਹਾਈ ਪਾਵੇ। ਗੱਲੀਂ ਬਾਤੀਂ ਲੱਗ ਜਾਂਦੇ ਲਾਰੇ, ਜ਼ਿਲ੍ਹਾ ਮਾਨਸਾ ਦੁਹਾਈ ਪਾਵੇ। ਜਦ ਬੰਦਾ ਮਾਨਸਾ ਜਾਵੇ, ਪਹਿਲੇ ਫਾਟਕ ਤੇ ਖੜਾ ਪਾਣੀ ਡਰਾਵੇ। ਜਦ ਬੰਦਾ ਮਾਨਸਾ ਜਾਵੇ, ਪਹਿਲੇ ਫਾਟਕ ਤੇ ਖੜਾ ਪਾਣੀ ਡਰਾਵੇ। ਖੋਲ ਪੈਰ ਲੰਘੇ ਹੌਲੀ ਹੌਲੀ, ਦੂਜਾ ਉਖਲੀ ਧਰਨ ਪਾਵੇ। ਖੋਲ ਪੈਰ ਲੰਘੇ ਹੌਲੀ ਹੌਲੀ, ਦੂਜਾ ਉਖਲੀ ਧਰਨ ਪਾਵੇ। ਸੀਵਰੇਜ ਉਬਾਲੇ ਮਾਰੀ ਜਾਂਦੇ, ਮੁਸ਼ਕ ਸਿੱਧੀ ਨੱਕ ਨੂੰ ਆਵੇ। ਸੀਵਰੇਜ ਉਬਾਲੇ ਮਾਰੀ ਜਾਂਦੇ, ਮੁਸ਼ਕ ਸਿੱਧੀ ਨੱਕ ਨੂੰ ਆਵੇ। ਲੱਗ ਜਾਂਦਾ ਹੁਣ ਲੰਬਾ ਸਮਾਂ ਫਾਟਕ, ਰੇਲ ਗੱਡੀ ਇੱਕ ਆਵੇ ਇੱਕ ਜਾਵੇ। ਲੱਗ ਜਾਂਦਾ ਹੁਣ ਲੰਬਾ ਸਮਾਂ ਫਾਟਕ, ਗੱਡੀ ਇੱਕ ਆਵੇ ਇੱਕ ਜਾਵੇ। ਜਾਮ ਦੇ ਵਿੱਚ ਫਸਿਆ ਮੈਂ ਚਾਰੇ ਪਾਸੇ ਦੇਖਾਂ, ਅੱਧਾ ਕਲੱਚ ਛੱਡ ਪੈਣ ਬ੍ਰੇਕਾਂ। ਜਾਮ ਦੇ ਵਿੱਚ ਫਸਿਆ ਮੈਂ ਚਾਰੇ ਪਾਸੇ ਦੇਖਾਂ, ਅੱਧਾ ਕਲੱਚ ਛੱਡ ਪੈਣ ਬ੍ਰੇਕਾਂ। ਖੁੱਲੀ ਗਲੀ ਭੀੜੀ ਲੱਗੀ ਜਾਵੇ, ਆਮ ਘਰਾਂ ਦੇ ਕਾਕਿਆਂ ਨੂੰ ਦਿੱਤਾ ਮੌਕਾ, ਬਦਲਾਅ ਰੰਗ ਦਿਖਾਵੇ। ਆਮ ਘਰਾਂ ਦੇ ਕਾਕਿਆਂ ਨੂੰ ਦਿੱਤਾ ਮੌਕਾ, ਬਦਲਾਅ ਰੰਗ ਦਿਖਾਵੇ। ਬੰਦ ਸੀਵਰੇਜ ਟੁੱਟੀਆਂ ਸੜਕਾਂ, ਐਵੇਂ ਮਾਰਨ ਸਟੇਜਾਂ ਤੇ ਬੜਕਾਂ। ਬੰਦ ਸੀਵਰੇਜ ਟੁੱਟੀਆਂ ਸੜਕਾਂ, ਐਵੇਂ ਮਾਰਨ ਸਟੇਜਾਂ ਤੇ ਬੜਕਾਂ। ਇੱਕ ਦੂਜੇ ਤੇ ਇਲਜ਼ਾਮ ਲਾਉਂਦੇ, ਖੜ ਕੂੜੇ ਦੇ ਡੰਪ ਕੋਲ ਵੀਡੀਓ ਬਣਾਉਂਦੇ। ਇੱਕ ਦੂਜੇ ਤੇ ਇਲਜ਼ਾਮ ਲਾਉਂਦੇ, ਖੜ ਕੂੜੇ ਦੇ ਡੰਪ ਕੋਲ ਵੀਡੀਓ ਬਣਾਉਂਦੇ। ਘਾੜੇ ਸਿਆਸਤ ਘਟ ਜਾਂਦੇ ਨੇ, ਛੱਡ ਵੱਡੇ ਗੱਪ ਸੰਦੂਖੜੀਆਂ ਭਰ ਜਾਂਦੇ ਨੇ। ਘਾੜੇ ਸਿਆਸਤ ਘਟ ਜਾਂਦੇ ਨੇ, ਛੱਡ ਵੱਡੇ ਗੱਪ ਸੰਦੂਖੜੀਆਂ ਭਰ ਜਾਂਦੇ ਨੇ। ਉਡੀਕਾਂ ਵਿੱਚ ਲੰਘ ਜਾਂਦਾ ਹਰ ਸਾਲ ਮਾਨਸਾ ਦਾ, ਕਦੇ ਆ ਕੇ ਤਾਂ ਦੇਖੋ ਜਨਾਬ ਬੁਰਾ ਹਾਲ ਮਾਨਸਾ ਦਾ। ਕਦੇ ਆ ਕੇ ਤਾਂ ਦੇਖੋ ਜਨਾਬ ਬੁਰਾ ਹਾਲ ਮਾਨਸਾ ਦਾ। ਤਾਂ ਅੱਜ ਇੱਕ ਬੰਦ ਸੀਵਰੇਜ ਸਮੱਸਿਆ ਜਿਹੜੀ ਮਾਨਸਾ ਦੀ ਹੈ, ਜਿਹੜੀ ਵੀ ਮਰਜ਼ੀ ਗਲੀ ਵਗ ਜਾਓ ਤਾਂ ਉੱਥੇ ਤੁਹਾਨੂੰ ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਲੀਕ ਮਿਲੂਗਾ। ਪੈਰ ਖੋਲ ਕੇ ਮੋਟਰਸਾਈਕਲ ਤੇ ਤੁਹਾਨੂੰ ਛੋਟਾ ਗੇਅਰ ਲਾ ਕੇ ਲੰਘਣਾ ਪੈਂਦਾ ਹੈ। ਕਦੇ ਕਦੇ ਉਖਲੀ ਵੀ ਇਹੀ ਆ ਜਾਂਦੀ ਹੈ, ਬੰਦੇ ਦੇ ਧਰਨ ਪਾ ਦਿੰਦੀ ਹੈ। ਤਾਂ ਇਕੱਲੀ ਇਸ ਸਰਕਾਰ ਨੂੰ ਵੀ ਨਹੀਂ ਆਪਾਂ ਨਿੰਦ ਸਕਦੇ, ਕਿਉਂਕਿ ਇਹ ਸਰਕਾਰ ਪਹਿਲੀ ਵਾਰ ਆਈ ਹੈ। ਇਸ ਤੋਂ ਪਹਿਲਾਂ ਦੋ ਹੋਰ ਸਰਕਾਰਾਂ ਲੰਘ ਚੁੱਕੀਆਂ ਨੇ। ਜੇ ਉਹਨਾਂ ਨੇ ਪੱਚੀ ਤੀਹ ਪਰਸੈਂਟ ਕਰਕੇ ਦੋਨਾਂ ਸਰਕਾਰਾਂ ਨੇ ਕੰਮ ਕਰਿਆ ਹੁੰਦਾ ਤਾਂ ਅੱਜ ਤੋਂ ਵੱਧ ਮਾਨਸਾ ਦੀ ਜਿਹੜੀ ਨੁਹਾਰ ਹੈ ਉਹ ਬਦਲ ਜਾਣੀ ਸੀ। ਪਰ ਕੰਮ ਨਹੀਂ ਕੀਤਾ, ਸਿਆਸਤ ਕੀਤੀ ਹੈ। ਕੂੜੇ ਦੇ ਡੰਪ ਜਿਹੜੇ ਜ਼ਰੂਰ ਦਿਖ ਜਾਂਦੇ ਸੀ, ਉੱਥੇ ਆ ਕੇ ਵੀਡੀਓ ਬਣਾ ਦਿੰਦੇ ਸੀ। ਪਰ ਇਹ ਸਰਕਾਰ ਨੇ ਇਹ ਕੰਮ ਤਾਂ ਜ਼ਰੂਰ ਕੀਤਾ ਹੈ, ਕੂੜੇ ਦੇ ਡੰਪ ਹੈ ਜਿਹੜੇ ਚੁਕਵਾਏ ਹੈ। ਪਰ ਸੀਵਰੇਜ ਦੀ ਸਮੱਸਿਆ ਜਿਉਂ ਦੀ ਤਿਉਂ ਹੀ ਹੈ ਜਿਹੜੀ ਖੜੀ ਹੈ। ਤਾਂ ਅੱਜ ਵੀਡੀਓ ਦੇਖ ਲਈ ਹੋਣੀ, ਇੱਕ ਨਵੀਂ ਵੀਡੀਓ ਚੱਲੀ ਜਾਂਦੀ ਹੈ, ਬੜਾ ਜ਼ੋਰ ਲਾਇਆ ਹੈ। ਤਾਂ ਮੇਰੇ ਵਿਚਾਰ ਦੇ ਵਿੱਚ ਇਹ ਸਿਆਸਤ ਹੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪੰਜ ਪੰਜ ਸਾਲ ਪਹਿਲਾਂ ਮੌਕਾ ਦਿੱਤਾ ਹੈ। ਤੁਸੀਂ ਮਾਨਸਾ ਦਾ ਕੀ ਕੀਤਾ? ਜੇ ਨਾਲ ਇੱਕ ਇਹ ਬੈਨਰ ਇਹ ਵੀ ਬਣਾ ਲੈਂਦੇ ਵੀ ਸਾਨੂੰ ਤੁਸੀਂ ਮੌਕਾ ਦਿੱਤਾ ਸੀ, ਅਸੀਂ ਪੰਜ ਸਾਲਾਂ ਦੇ ਵਿੱਚ ਆਹ ਕੰਮ ਕੀਤਾ ਹੈ।
ਤਾਂ ਗੱਲ ਹੋਰ ਹੋਣੀ ਸੀ। ਬਾਕੀ ਸਾਰੇ ਤੁਸੀਂ ਸਮਝਦਾਰ ਹੋ। ਸੋ ਮੈਂ ਜੋ ਇਹ ਲਾਈਨਾਂ ਲਿਖੀਆਂ ਨੇ ਮਾਨਸਾ ਲਈ, ਮੇਰਾ ਜ਼ਿਲ੍ਹਾ ਮਾਨਸਾ, ਪਿੰਡ ਮੇਰਾ ਫਾਫੜੇ ਭਾਈ ਕੇ ਹੈ। ਡੇਲੀ ਰੂਟੀਨ 'ਚ ਆਉਂਦੇ ਜਾਂਦੇ ਰਹਿੰਦੇ ਆ, ਸਾਰੇ ਹਾਲਾਤ ਦਿਖਦੇ ਆ। ਸੋ ਸਰਕਾਰਾਂ ਨੂੰ ਬਦਲ ਕੇ ਵੀ ਵੋਟਾਂ ਪਾਈਆਂ ਨੇ। ਸੋ ਇਸ ਵਾਰ ਝਾੜੂ ਵਾਲਿਆਂ ਲਈ ਮਿਹਨਤ ਕੀਤੀ ਹੈ, ਪਰ ਡੰਪ ਜ਼ਰੂਰ ਚੁਕਵਾਏ ਹੈ। ਉਮੀਦ ਕਰਦੇ ਹਾਂ ਕਿ ਜਿਹੜੇ ਬਚੇ ਸਾਲ ਹੈ, ਇਹ ਮਾਨਸਾ ਦੇ ਲੇਖਾ ਲੇਖੇ ਜਿਹੜਾ ਲਾਉਣਗੇ, ਮਾਨਸਾ ਦੀ ਸੇਵਾ ਕਰਨਗੇ। ਸੋ ਐਮ ਐਲ ਏ ਸਾਹਿਬ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜੋ ਇਹ ਨਿਕਾਸੀ ਹੈ ਸੀਵਰੇਜ ਦੀ, ਇਹਨੂੰ ਸਹੀ ਕਰਨ। ਜੋ ਹੋਰ ਹੱਲ ਹੋ ਸਕਦੇ ਆ ਮਾਨਸਾ ਲਈ ਜ਼ਰੂਰ ਕਰਨ, ਕਿਉਂਕਿ ਸਮੱਸਿਆਵਾਂ ਸਭ ਨੂੰ ਹੀ ਆ ਰਹੀਆਂ ਨੇ। ਐਮ ਐਲ ਏ ਮਾਨਸਾ ਦਾ ਘਰ ਵੀ ਉੱਥੇ ਹੀ ਹੈ ਜਿੱਥੇ ਪਾਣੀ ਖੜ੍ਹਦਾ ਹੈ। ਸੋ ਮੁਸ਼ਕ ਹੈ ਜਿਹੜੀ ਪਾਣੀ ਦੀ ਸਭ ਨੂੰ ਆਉਂਦੀ ਹੈ, ਲੰਘਣਾ ਸਾਰਿਆਂ ਨੇ ਉੱਥੋਂ ਦੀ ਹੈ। ਕੋਈ ਮੋਟਰਸਾਈਕਲ ਤੇ ਲੰਘਦਾ, ਕੋਈ ਗੱਡੀ ਤੇ ਲੰਘਦਾ, ਤਾਂ ਫਿਰ ਗੰਦਾ ਪਾਣੀ ਤਾਂ ਚਿੰਬੜੀ ਜਾਂਦਾ, ਸਮੈਲ ਤਾਂ ਆਊਗੀ ਆਊਗੀ। ਤਾਂ ਇਹ ਸਾਰੇ ਮਾਨਸਾ ਸ਼ਹਿਰ ਵਾਸੀਆਂ ਦੀ ਜਿਹੜੀ ਸਮੱਸਿਆ ਹੈ, ਸੋ ਇਸ ਵੱਲ ਜਿਹੜਾ ਸਰਕਾਰ ਨੂੰ ਹੈ ਜਲਦੀ ਤੋਂ ਜਲਦੀ ਧਿਆਨ ਦੇਣਾ ਚਾਹੀਦਾ ਹੈ। ਜੋ ਫੰਡ ਹੈ, ਜੋ ਗ੍ਰਾਂਟ ਆਉਣੀ ਹੈ, ਉਹ ਜਾਰੀ ਕਰਨੀ ਚਾਹੀਦੀ ਹੈ। ਇਹਦਾ ਕੰਮ ਹੈ ਜਿਹੜਾ ਚਲਾਉਣਾ ਚਾਹੀਦਾ, ਕਿਉਂਕਿ ਸਰਦੀ ਹੈ ਜਿਹੜੀ ਲੰਘ ਚੁੱਕੀ ਹੈ, ਅੱਗੇ ਗਰਮੀਆਂ ਨੇ, ਮੀਂਹ ਪੈਣੇ ਆ, ਉਦੋਂ ਕੀ ਹਾਲ ਹੁੰਦਾ ਮਾਨਸਾ ਦਾ ਆਪਾਂ ਸਾਰੇ ਜਾਣਦੇ ਹਾਂ। ਜੀਰੀ ਲਾਉਣ ਵਾਲਾ ਕੰਮ ਹੋ ਜਾਂਦਾ। ਸੋ ਕਵਿਤਾਵਾਂ ਚੰਗੀਆਂ ਲੱਗੀਆਂ, ਸੱਚਾਈ ਚੰਗੀ ਲੱਗੀ, ਵੀਡੀਓ ਸ਼ੇਅਰ ਕਰ ਦਿਓ ਤੇ ਬਾਕੀ ਤੁਹਾਡੇ ਆਪਣੇ ਕੀ ਵਿਚਾਰ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।